ਹਾਂਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ? ਮੈਂ ਇਸ ਵੇਲੇ ਖੜਾ ਹੰਦੋਵਾਲ ਦਾ ਜਿਹੜਾ ਪੁਲ ਆ ਚੋ ਵਾਲਾ ਆਪਣੇ, ਤੇ ਇੱਥੇ ਜਿਹੜਾ ਪੁਲ ਆ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਇਹ ਪੁਲ ਨਾ ਕਰੈਕ ਹੋ ਚੁੱਕਾ ਹੈ ਵੀ ਇਹਨੂੰ ਵੀ ਆਰ ਪਾਰ ਦਾ ਮਤਲਬ ਪਾੜ ਪੈ ਗਿਆ। ਮੈਂ ਹੁਣੇ ਲੰਘ ਰਿਹਾ ਸੀ ਤੇ ਆਪਾਂ ਦੇਖਿਆ, ਮੈਂ ਦਿਖਾਉਣਾ ਤੁਹਾਨੂੰ। ਆ ਇੱਧਰ ਮਾਲਪੁਰ ਤੋਂ ਆਂਦਾ ਰਸਤਾ, ਇਹ ਜਿੱਥੇ ਪੁਲ ਮਾਲਪੁਰ ਵੱਲੋਂ ਆਂਦੇ ਖਤਮ ਹੁੰਦਾ ਨਾ, ਆ ਦੇਖਿਓ ਕਿੱਡਾ ਖੱਡਾ। ਖੱਡਾ ਨਹੀਂ, ਇਹ ਪੁਲ ਹੀ ਆਰ ਪਾਰ ਹੋ ਗਿਆ। ਜਿੱਦਾਂ ਦੇਖੋ ਥੱਲੇ ਮਤਲਬ ਕਿ ਹੋ ਚੁੱਕਾ ਇਹ ਆਰ ਪਾਰ ਹੀ ਸਾਰਾ। ਤੇ ਇੱਥੇ ਜਾਂ ਤਾਂ ਕੋਈ ਬੈਰੀਕੇਡ ਲਾਇਆ ਜਾਵੇ ਜਾਂ ਕੁਛ ਕੀਤਾ ਜਾਵੇ ਹਨਾ ਪ੍ਰਸ਼ਾਸਨ ਵੱਲੋਂ, ਤਾਂ ਜੋ ਲੋਕ ਅਵੇਅਰ ਰਹਿਣ, ਪਤਾ ਨਹੀਂ ਹੁੰਦਾ ਮਾੜੇ ਟਾਈਮ ਦਾ। ਇਹ ਖੱਡਾ ਬਿਲਕੁਲ ਆਰ ਪਾਰ ਹੋ ਚੁੱਕਾ ਆ। ਆ ਮਾਲਪੁਰੋਂ ਆਂਦਾ ਰੋਡ ਤੇ ਆ ਜਾਂਦਾ ਚੱਬੇਵਾਲ ਨੂੰ। ਤੇ ਖੱਡੇ ਦਾ ਕੁਛ ਨਾ ਕੁਛ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਵੈਸੇ। ਤੇ ਬਾਕੀ ਤੁਹਾਨੂੰ ਦਿਖਾਣੇ ਆ ਚੋ, ਚੋ ਨੇ ਵੀ ਕਾਫੀ ਤਬਾਹੀ ਕੀਤੀ ਸੀ ਜਦੋਂ ਪਹਿਲਾਂ ਆਇਆ ਸੀ, ਅੱਜ ਤਾਂ ਚਲੋ ਨਹੀਂ ਆਇਆ। ਤੇ ਇਹ ਚੋ ਵੀ ਕਾਫੀ ਵਗਿਆ ਸੀਗਾ ਨਾ, ਕਹਿੰਦੇ ਖੇਤਾਂ ਨੂੰ ਵੀ ਟੁੱਟ ਕੇ ਪੈ ਗਿਆ ਸੀ ਇੱਥੇ। ਤੇ ਇਹ ਜਿੱਦਾਂ ਖੱਡਾ ਨਾ, ਇਹ ਜਿੱਦਾਂ ਹੁਣ ਵੱਡੀ ਗੱਡੀ, ਕੋਈ ਭਾਰੀ ਓਵਰਲੋਡ ਟਿੱਪਰ, ਕੋਈ ਵੀ ਜਾਣੀ ਕਿ ਹਾਦਸਾਗ੍ਰਸਤ ਇੱਥੇ ਹੋ ਸਕਦਾ ਆ। ਤੇ ਸਾਰਿਆਂ ਨੂੰ ਮਤਲਬ ਕਿ ਸਤਰਕ ਰਹਿਣ ਦੀ ਲੋੜ ਆ। ਤਾਂ ਮੈਂ ਤਾਂ ਕਹਿਣਾ ਕਿ ਇਹ ਰੋਡ ਮਹਿਕਮੇ ਨੂੰ ਜਾਂ PWD ਹਨਾ, ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਨਹੀਂ ਤਾਂ ਇੱਥੇ ਕੋਈ ਨਾ ਕੋਈ ਕਾਂਡ ਹੋ ਜਾਣਾ। ਲਓ, ਪਾਣੀ ਤਾਂ ਅੱਜ ਵੀ ਆਇਆ ਚੋ ਦੇ ਵਿੱਚ ਵੈਸੇ, ਹੰਦੋਵਾਲ ਵਾਲੇ 'ਚ ਵੀ, ਪਰ ਇੰਨਾ ਨਹੀਂ ਕਹਿ ਸਕਦੇ ਹੈਗਾ, ਉਹਦਾ ਤੇਜ਼ ਆ ਕਾਫੀ ਆ। ਪਹਿਲਾਂ ਜਦੋਂ ਆਇਆ ਸੀ ਸਾਰਾ ਭਰਿਆ ਪਿਆ ਸੀ। ਦੇਖ ਸਕਦੇ ਹੋ ਤੁਸੀਂ। ਚਲੋ ਠੀਕ ਆ ਜੀ, ਮਿਲਦੇ ਆ ਅਗਲੀ ਵੀਡੀਓ 'ਚ। ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ।